ਅੱਜ ਮੈਂ ਸਮਝਦਾ ਕਿ ਡਬਲ ਡਬਲ ਖੁਸ਼ੀਆਂ ਤੇ ਮੁਬਾਰਕਾਂ ਦਾ ਧਮਾਕਾ ਹੈ। ਸਭ ਤੋਂ ਪਹਿਲਾਂ ਖੁਸ਼ੀ ਤਾਂ ਇਹ ਹੈ ਵੀ
ਸਾਨੂੰ ਤਾਂ ਜ਼ਰੂਰੀ ਹੈ ਨਾ।
ਅੱਜ ਪਰਮਾਤਮਾ ਦੀ, ਵਾਹਿਗੁਰੂ ਦੀ ਅਪਾਰ ਕਿਰਪਾ ਸਦਕਾ, ਮਾਤਾ ਪਿਤਾ ਦੇ ਆਸ਼ੀਰਵਾਦ ਸਦਕਾ ਆਮ ਆਦਮੀ ਪਾਰਟੀ ਦੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਦੇ ਉਮੀਦਵਾਰ ਵਜੋਂ ਅੱਜ ਪੇਪਰ ਦਾਖਲ ਕੀਤੇ ਨੇ ਤੇ ਮੈਂ ਪਰਮਾਤਮਾ ਦਾ, ਆਪਣੇ ਸਾਥੀਆਂ ਦਾ, ਸਮੁੱਚੇ ਸੰਗਠਨ ਦਾ, ਐਮਐਲਏ ਸਾਹਿਬਾਨ ਦਾ, ਮੰਤਰੀ ਸਾਹਿਬਾਨ ਦਾ, ਦਿਲ ਦੀਆਂ ਗਹਿਰਾਈਆਂ ਤੋਂ ਵਲੰਟੀਅਰਸ ਦਾ ਧੰਨਵਾਦ ਕਰਦਾ ਕਿ ਉਹਨਾਂ ਦਾ ਭਰਪੂਰ ਸਹਿਯੋਗ ਮਿਲਿਆ ਔਰ ਲੋਕਾਂ ਦੇ ਵਿੱਚ ਅੱਜ ਇੱਕ ਬੜਾ ਭਾਰੀ ਉਤਸ਼ਾਹ ਸੀ। ਸੋ ਮੈਂ ਇਸ ਦੇ ਲਈ ਸਾਰਿਆਂ ਦਾ ਹਾਰਦਿਕ ਧੰਨਵਾਦ ਕਰਦਾ। ਔਰ ਦੂਸਰੀ ਸਭ ਤੋਂ ਵੱਡੀ ਖੁਸ਼ੀ ਹੈ ਕਿ ਸਾਡੇ ਨੈਸ਼ਨਲ ਸੁਪਰੀਮੋ, ਸਾਡੇ ਦੇਸ਼ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਅੱਜ ਅੰਤਰਿਮ ਜ਼ਮਾਨਤ ਮਿਲੀ ਹੈ ਔਰ ਉਸ ਦੇ ਲਈ ਵੀ ਸਾਰੇ ਦੇਸ਼ ਵਿੱਚ, ਸਾਰੇ ਵਰਕਰਸ ਦੇ ਵਿੱਚ, ਸਾਰੇ ਸਾਥੀਆਂ ਦੇ ਵਿੱਚ ਬਹੁਤ ਵੱਡੀ ਖੁਸ਼ੀ ਦੀ ਲਹਿਰ ਹੈ ਔਰ ਆਮ ਆਦਮੀ ਪਾਰਟੀ ਨੂੰ ਉਹਨਾਂ ਦੇ ਆਉਣ ਦੇ ਨਾਲ ਹੋਰ ਬਹੁਤ ਵੱਡਾ ਬਲ ਮਿਲੇਗਾ। ਸੋ ਮੈਂ ਬਹੁਤ ਧੰਨਵਾਦ ਕਰਦਾ, ਸੁਪਰੀਮ ਕੋਰਟ ਦਾ ਵੀ ਧੰਨਵਾਦ ਕਰਦਾ, ਸਾਰਿਆਂ ਦਾ ਧੰਨਵਾਦ ਕਰਦਾ। Thank you very much.
ਇੱਕ ਰਾਜਾ ਵੜਿੰਗ ਨੇ ਬਿਆਨ ਦਿੱਤਾ ਹੁਣੀ ਤੁਹਾਡੇ ਦੇ ਉੱਤੇ ਕਿ ਉਹਨਾਂ ਨੇ ਕਿਹਾ ਕਿ ਜਿਹੜੇ ਡਾਕਟਰ rajkumarchabewal ਨੇ, ਉਹ ਚਾਹੇ ਆਮ ਆਦਮੀ ਪਾਰਟੀ 'ਚੋਂ ਜਿੱਤਣ ਚਾਹੇ ਹਾਰਨ, ਲੇਕਿਨ ਉਹ ਜਿਹੜਾ ਹੈ ਬਹੁਤ ਜਲਦ ਜਿਹੜਾ ਬੀਜੇਪੀ ਵੱਲ ਨੂੰ ਜਿਹੜਾ ਰੁਖ ਕਰਨਗੇ ਔਰ ਉਹਦਾ ਜਿਹੜਾ ਹੈਗਾ ਜਲਦੀ ਜਿਹੜਾ ਰਿਜ਼ਲਟ ਵੀ ਆਏਗਾ, ਉਹ ਜਲੰਧਰ ਦੇ ਕਿਸੇ ਲੀਡਰ ਦੇ ਨਾਲ ਬੀਜੇਪੀ ਦੇ ਨਾਲ ਸੰਪਰਕ ਰੱਖ ਰਹੇ ਨੇ।
ਰਾਜਾ ਵੜਿੰਗ ਦਾ ਮੈਂ ਸਾਡੇ ਕੋਲ ਸਾਈਕੈਟਰੀ ਦੇ ਡਾਕਟਰ ਆਉਂਦੇ, ਜਦੋਂ ਮਾਨਸਿਕ ਸੰਤੁਲਨ ਖਰਾਬ ਹੋ ਗਿਆ, ਉਹ ਚੈੱਕਅਪ ਕਰਾਵਾਂਗੇ, ਫਿਰ ਦੇਖਦੇ ਹਾਂ।
ਚੌਥੇ ਨੰਬਰ ਤੇ ਆਉਣਗੇ ਡਾਕਟਰ ਰਾਜਕੁਮਾਰ।
ਮੈਂ ਕਿਹਾ ਮਾਨਸਿਕ ਸੰਤੁਲਨ ਜਦੋਂ ਖਰਾਬ ਹੋ ਜਾਂਦਾ ਫਿਰ ਕੀ ਕਰ ਸਕਦੇ?
ਚਲੋ ਉਹਨਾਂ ਨੂੰ 4 ਤਰੀਕ ਦੀ ਵੇਟ
ਕਿਹਾ ਵੀ ਵਫਾਦਾਰੀ ਔਰ ਗੱਦਾਰੀ ਦਾ ਮੁਕਾਬਲਾ ਜੀ ਇਸ ਵਾਰ।
ਮੈਂ ਕਹਿੰਦਾ ਵੀ ਜਦੋਂ ਮਾਨਸਿਕ ਸੰਤੁਲਨ ਖਰਾਬ ਹੋ ਜਾਵੇ, ਜਿਹੜਾ ਮਾਨਸਿਕ ਰੋਗੀ ਆ ਉਹ ਕੁਝ ਵੀ ਕਹਿ ਸਕਦਾ।
ਠੀਕ ਹੈ। ਹਾਂ ਸਰ ਕਿਸ ਤਰ੍ਹਾਂ ਦਾ ਦੇਖਦੇ ਹੋ, ਕਿਸ ਤਰ੍ਹਾਂ ਦਾ ਰੁਝਾਨ ਹੈ ਆਉਣ ਵਾਲੇ ਸਮੇਂ?
ਜੀ। ਦੇਖੋ, ਮੈਂ ਅਕਸ਼ੇ ਤ੍ਰਿਤੀਆ ਦਾ ਸ਼ੁਭ ਦਿਨ ਹੈ, ਭਗਵਾਨ ਪਰਸ਼ੂਰਾਮ ਜੀ ਦਾ ਜਨਮ ਦਿਵਸ ਹੈ, ਉਹਦੀਆਂ ਮੁਬਾਰਕਾਂ ਦਿੰਦਾ ਸਾਰੇ ਭਾਰਤ ਵਾਸੀਆਂ ਨੂੰ। ਔਰ ਇਹ ਸ਼ੁਭ ਦਿਹਾੜੇ ਦੇ ਉੱਤੇ ਅੱਜ ਜਦੋਂ ਇਹਨਾਂ ਨੇ ਪੇਪਰ ਦਾਖਲ ਕਰਨੇ ਸੀ ਤੇ ਤੁਸੀਂ ਸ਼ਹਿਰ ਦਾ ਔਰ ਜ਼ਿਲ੍ਹੇ ਦਾ ਉਤਸ਼ਾਹ ਦੇਖ ਰਹੇ ਸੀ ਅਸੀਂ, ਔਰ ਐਡਾ ਵੱਡਾ ਇਕੱਠ ਜਿਹੜਾ ਹੈ, ਲੋਕਾਂ ਦਾ ਪਿਆਰ, ਪੈਰ ਕਦਮ ਦਰ ਕਦਮ ਤਰ ਕੇ ਲੋਕ ਜਿੱਥੇ ਤੁਹਾਡਾ ਲਾਸਟ ਸਟਾਪੇਜ ਸੀ ਉੱਥੇ ਪਹੁੰਚੇ ਆ ਔਰ ਇਹ ਦਰਸਾਉਂਦਾ ਪਿਆ ਵੀ 2 ਲੱਖ ਵੋਟਾਂ ਤੋਂ ਜਿੱਤਾਂਗੇ। ਇਹਨਾਂ ਨੂੰ ਰਾਜਾ ਵੜਿੰਗ ਸਾਹਿਬ ਨੂੰ ਉਸ ਦਿਨ ਪਤਾ ਲੱਗੇਗਾ ਜਿਸ ਦਿਨ ਸਾਡਾ ਮਾਰਜਨ ਸਾਹਮਣੇ ਆਏਗਾ। ਡੈਫੀਨੇਟਲੀ ਉਸ ਨੂੰ ਜ਼ਰੂਰ ਦੇਖਣ ਔਰ ਆਰਾਮ ਦੇ ਨਾਲ ਬਹਿ ਕੇ ਚੈਨਲ ਦੇਖਣ। ਔਰ ਡਾਕਟਰ ਸਾਹਿਬ ਨਾਲ ਜਿਹੜਾ ਇਹਨਾਂ ਨੇ ਆਪਣਾ ਪਿਆਰ ਕਮਾਇਆ ਔਰ ਆਮ ਆਦਮੀ ਪਾਰਟੀ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਜਿਹੜਾ 2 ਸਾਲ ਦਾ ਕਾਰਜਕਾਲ ਹੈ ਔਰ ਅੱਜ ਸਾਡੀ ਖੁਸ਼ੀ ਨਾਲ ਵਾਧਾ ਹੋ ਗਿਆ ਜਦੋਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਦੀ ਅੱਜ ਦੀ ਜਿਹੜੀ ਜ਼ਮਾਨਤ ਹੋਈ ਹੈ। ਮੈਂ ਕਹਿੰਦਾ ਤੁਸੀਂ ਸਾਡਾ ਡੈਫੀਨੇਟਲੀ ਤੁਹਾਨੂੰ 4 ਤਰੀਕ ਨੂੰ ਔਰ ਪਹਿਲੇ ਡਿਸਾਈਡ ਤਾਂ ਲੋਕ ਕਰ ਚੁੱਕੇ ਆ, ਡਿਸਾਈਡ ਕਰ ਚੁੱਕੇ ਆ, ਸਿਰਫ ਰਿਜ਼ਲਟ ਆਉਣਾ ਵਾ। ਲੋਕ ਤਾਂ ਵੇਟ ਕਰਦੇ ਪਹਿਲੀ ਤਰੀਕ ਦੀ ਬਸ।
ਜਿਹੜਾ
ਹਾਂਜੀ, ਕੰਪੀਟੀਸ਼ਨ ਹੀ ਹੈ ਨਹੀਂ, ਮੈਂ ਤਾਂ ਇਹ ਕਹਾਂਗਾ ਫਿਲਹਾਲ ਤਾਂ।
ਮਿਲੀ ਹੈ, ਪਰ ਬਹੁਤ ਸਾਰੀਆਂ ਕੰਡੀਸ਼ਨ ਲਗਾਈਆਂ ਗਈਆਂ ਨੇ।
ਹਾਂਜੀ।
ਸਰ, ਜ਼ਮਾਨਤ ਤਾਂ ਮਿਲੀ ਆ।
ਪਰ ਬਹੁਤ ਸਾਰੀਆਂ
ਉਹਨਾਂ ਦਾ ਐਜ਼ ਕੰਪੇਨ ਕਰਨਾ ਬਹੁਤ ਜ਼ਰੂਰੀ ਹੈ। ਸਭ ਤੋਂ ਵੱਡੀ ਗੱਲ ਇਹ ਹੈ, ਕੋਰਟ ਨੇ ਮਹਿਸੂਸ ਕੀਤਾ ਵੀ ਦੇਸ਼ ਦੇ ਬੜੇ ਲੀਡਰ ਹੈ ਔਰ ਉਹਨਾਂ ਦਾ ਲੋਕਾਂ ਵਿੱਚ ਜਾ ਕੇ ਪ੍ਰਚਾਰ ਕਰਨਾ ਜ਼ਰੂਰੀ ਹੈ, ਇਹ ਵੱਡੀ ਗੱਲ ਆ।